ਤੋਟਲ ਗੁਰ ਸੇਬੀ ਆਹਨਿਸ ਸਹਜ ਸੁਭਾਏ ਦਰਸ਼ਨ ਪਰਸਿਐ ਗੁਰੂ ਕਾ ਜਨਮ ਮਰਨ ਦੁਖ ਜਾਇ ਹੋਵੈ ਸਿ ਫਤਖਸੰਮ ਦੀ ਨੂਰ ਅਰ ਸੋਹ ਕੁਰ ਸੋਹ ਝਟੀ ਆ ਤੁਦ੍ਰਿਠੇ ਸਚੇ ਪਾਤ ਸਾਹ ਮਲ ਜਨਮ ਜਨਮ ਦੀ ਕਟਈ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੇਸਾ ਹੋ ਦਿਸ ਪਾਸ ਬਹਿਠਿਆ ਸੋਹੀਆ ਸਭਨਾ ਦਾ ਵੇਸਾ ਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾ ਦਾ ਸਾਹੋ ਦਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤ ਨਾਮ ਸ੍ਰੀ ਵਾ गुरु साहेब जी सोहे महला पहला कारुशेवा एक ਓਮ ਕਾਰ ਸਤ ਗੁਰ ਪ੍ਰਸਾਦਿ ਉਜਲਾ ਕਹ ਹ ਚਲਕਣਾ ਕੋਟੇ ਮ ਕਲੜੀ ਮਸੋ ਜੂਠੈ ਨ ਉੱਤਰਾ ਜੇ ਸੋਤਵਾ ਤਿਸੋ ਉਜਲ ਕਹ ਚਿਲਕਣਾ ਉਤਮ ਕਲੜੀ ਮੱਸ ਤੁੱਤਿਆ ਝੂਠ ਨ ਉੱਤਰਾ ਜੇ ਸੋਤੋ ਬਾਤਿਸ ਸੱਜਣਾ ਸੇਈ ਨਾਲੇ ਮੈਂ ਚੱਲ ਦਿਆ ਨਾਲੇ ਚਲੰਨ ਜਿੱਥਾ ਲਿਖਾ ਮੰਗੀਆਂ ਜਿੱਥਾ ਖੜੇ ਦੀ ਸੰਨ ਰਹਾਓ ਕੋਠੇ ਮੰਡਪ ਮਾੜਿਆ ਪਾਸੋ ਚਿਤਵੀ ਆਹਾ ਟੱਠੀਆ ਕੰਮ ਨ ਆਵਨੀ ਵਿਚੋ ਸਖਣੀਆਂ ਆ ਬੱਗਾ ਬੱਗੇ ਕੱਪੜੇ ਤੀਰਥ ਮੰਝੇ ਵਸਨ ਕੋਟੇ ਕੋਟੇ ਜੀ ਆਖਵਣੀ ਬੱਗੇ ਨਾ ਕਹੀੰਨ ਸਿਮਲ ਰੋਖ ਸਰੀਰ ਮੈਂ මැද්ජනදකපුොලන්න සේපාලකම්මන්න ආවනිී තගෝඩ මැතාන හන් ਦੋ ਲਾਹ ਪਾਰ ਉਠਾਇਆ ਡੁੱਗਰ ਵਾਟ ਬਹੁਤ ਅੱਖੀ ਲੋੜੀ ਨਾ ਲਹਾ ਹਉ ਚੜੇ ਲੰਗ ਕੇ ਤ ਅਕਰੀਆ ਚੰਗੀ ਆਈਆ ਅਵਰ ਸਿਆਣਪ ਕੇਤ ਨਾਨਕ ਨਾਮ ਸਮਾਲੇ ਤੋ ਬਦਾ ਛਟ ਹੈ ਜਿੱਤੋ ਕਰਿਆ ਚੰਗੀ ਆਈਆ ਅਬਰ ਸਿਆਣਪ ਕੇਤ ਨਾਨਕ ਨਾਮ ਸਮਾਲੇ ਤੋ ਬੱਤਾ ਛਟ ਹੈ ਜਿੱਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਹੀ ਮਹੱਲਾ ਪਹਿਲਾ ਕਰਿ ਸ਼ੀਵਾ ਇੱਕ ਓ ਅੰਕਾਰ ਸਤ ਗੁਰ ਪ੍ਰਸਾਦਿ ਉਜਲ ਕਹਿ ਹਾ ਚਿਲਕਣਾ ਕੋਟੇ ਮ ਕਾਲੜੀ ਮਸ ਧੋਤਿਆ ਝੂਠ ਨ ਉਤਰਾ ਜੇ 100 ਧੋਵਾ ਤਿਸ